ਲਾਡਲੀ ਸਹੁਰੇ ਲਾਲੀ ਕੰਮ ਵੇ। ਮਾਪਿਆਂ ਨੇ ਘਰ ਰੱਖੀ ਲਾਡਲੀ, ਮਾਪਿਆਂ ਨੇ ਘਰ ਰੱਖੀ ਲਾਡਲੀ, ਮਾਪਿਆਂ ਨੇ ਘਰ ਰੱਖੀ ਲਾਡਲੀ, ਸਹੁਰੇ ਲਾਲੀ ਕੰਮ ਵੇ ਮੇਰਾ ਉੱਡੇ ਜ਼ਾਲਮਾ, ਸੋਨੇ ਵਰਗਾ ਰੰਗ ਵੇ ਮੇਰਾ ਉੱਡੇ ਜ਼ਾਲਮਾ, ਸੋਨੇ ਵਰਗਾ ਰੰਗ ਵੇ ਮੇਰਾ ਉੱਡੇ ਵੇ ਜ਼ਾਲਮਾ। ਮਾਪਿਆਂ ਨੇ ਘਰ ਰੱਖੀ ਲਾਡਲੀ, ਮਾਪਿਆਂ ਨੇ ਘਰ ਰੱਖੀ ਲਾਡਲੀ, ਸਹੁਰੇ ਲਾਲੀ ਕੰਮ ਵੇ ਮੇਰਾ ਉੱਡੇ ਜ਼ਾਲਮਾ, ਸੋਨੇ ਵਰਗਾ ਰੰਗ ਵੇ ਮੇਰਾ ਉੱਡੇ ਜ਼ਾਲਮਾ, ਸੋਨੇ ਵਰਗਾ ਰੰਗ ਵੇ ਮੇਰਾ ਉੱਡੇ ਵੇ ਜ਼ਾਲਮਾ। ਨਿੱਤ ਚੰਨਾ ਵੇ ਤੇਰਾ ਆਉਣਾ ਜਾਣਾ, ਆਉਣਾ ਜਾਣਾ, ਬੂਹੇ ਤੇ ਠੇਕਾ ਵੇ ਖਸਮਾਂ ਖਾਣਾ, ਖਸਮਾਂ ਖਾਣਾ। ਨਿੱਤ ਚੰਨਾ ਵੇ ਤੇਰਾ ਆਉਣਾ ਜਾਣਾ, ਆਉਣਾ ਜਾਣਾ, ਬੂਹੇ ਤੇ ਠੇਕਾ ਵੇ ਖਸਮਾਂ ਖਾਣਾ, ਖਸਮਾਂ ਖਾਣਾ। ਨਿੱਤ ਚੰਨਾ ਵੇ ਤੇਰਾ ਆਉਣਾ ਜਾਣਾ, ਬੂਹੇ ਤੇ ਠੇਕਾ ਖਸਮਾਂ ਖਾਣਾ, ਘਰੇ ਤਾਂ ਭੁੱਜਦੀ ਆ ਭੰਗ ਵੇ ਮੇਰਾ ਉੱਡੇ ਜ਼ਾਲਮਾ, ਸੋਨੇ ਵਰਗਾ ਰੰਗ ਵੇ ਮੇਰਾ ਉੱਡੇ ਜ਼ਾਲਮਾ, ਸੋਨੇ ਵਰਗਾ ਰੰਗ ਵੇ ਮੇਰਾ ਉੱਡੇ ਵੇ ਜ਼ਾਲਮਾ।
ਮਾਪੇ ਧੀਆਂ ਦੇ ਸਿਰ ਦੀ ਛਾਵੇਂ, ਸਿਰ ਦੀ ਛਾਵੇਂ, ਹੁਣ ਤਾਂ ਉੱਡਣਾ ਭੁੱਲ ਗਏ ਕਾਵੇਂ, ਭੁੱਲ ਗਏ ਕਾਵੇਂ। ਮਾਪੇ ਧੀਆਂ ਦੇ ਸਿਰ ਦੀ ਛਾਵੇਂ, ਸਿਰ ਦੀ ਛਾਵੇਂ, ਹੁਣ ਤਾਂ ਉੱਡਣਾ ਭੁੱਲ ਗਏ ਕਾਵੇਂ, ਭੁੱਲ ਗਏ ਕਾਵੇਂ। ਮਾਪੇ ਧੀਆਂ ਦੇ ਸਿਰ ਦੀ ਛਾਵੇਂ, ਹੁਣ ਤਾਂ ਉੱਡਣਾ ਭੁੱਲ ਗਏ ਕਾਵੇਂ। ਵੀਰਾਂ ਨੇ ਕੱਢ ਲਿਆ kand ਵੇ, ਮੇਰਾ ਉੱਡੇ ਜ਼ਾਲਮਾ, ਸੋਨੇ ਵਰਗਾ ਰੰਗ ਵੇ, ਮੇਰਾ ਉੱਡੇ ਜ਼ਾਲਮਾ, ਸੋਨੇ ਵਰਗਾ ਰੰਗ ਵੇ, ਮੇਰਾ ਉੱਡੇ ਵੇ ਜ਼ਾਲਮਾ। ਹਾਏ ਵਿਰਕਾ ਘਰ ਵਿੱਚ ਹੋਈ ਨਾ ਮਾਣੀ, ਹੋਈ ਨਾ ਮਾਣੀ, ਵਾਰੇ ਨਾ ਦਿੰਦੀ ਗੱਲੀ ਵੇ ਆਉਣ ਜਠਾਣੀ, ਆਉਣ ਜਠਾਣੀ। ਵਿਰਕਾ ਘਰ ਵਿੱਚ ਹੋਈ ਨਾ ਮਾਣੀ, ਹੋਈ ਨਾ ਮਾਣੀ, ਵਾਰੇ ਨਾ ਦਿੰਦੀ ਗੱਲੀ ਵੇ ਆਉਣ ਜਠਾਣੀ, ਆਉਣ ਜਠਾਣੀ। ਵਿਰਕਾ ਘਰ ਵਿੱਚ ਹੋਈ ਨਾ ਮਾਣੀ, ਵਾਰੇ ਨਾ ਦਿੰਦੀ ਗੱਲੀ ਆਉਣ ਜਠਾਣੀ। ਤੇਰੇ ਤਾਂ ਮੁੱਕਦੇ ਨਾ ਕੰਮ ਵੇ, ਮੇਰਾ ਉੱਡੇ ਜ਼ਾਲਮਾ, ਸੋਨੇ ਵਰਗਾ ਰੰਗ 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 ਵੇ, ਮੇਰਾ ਉੱਡੇ ਵੇ ਜ਼ਾਲਮਾ।
ਹੈਲੋ। ਸੋ ਜੀ ਸਾਡੇ ਸਤਿਕਾਰਯੋਗ ਨਛੱਤਰ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਦੇ ਚਾਚਾ ਜੀ, ਉਹਨਾਂ ਵੱਲੋਂ ਮਾਣ ਸਤਿਕਾਰ ਹੈ ਜੀ, ਸ਼ੁਕਰੀਆ, ਮਿਹਰਬਾਨੀ। ਆ ਜਾਓ ਜੀ ਫਿਰ। ਬੇ ਕੋਈ ਪਲਾਸ ਫੜਾਓ। ਹਾਂ, ਚਾਬੀ ਫੜਾ ਦਿਓ। ਹੁਣ ਮੇਰੇ ਗੱਲ ਯਾਦ ਹੀ ਆ ਗਈ, ਪਲਾਸ ਤੇ ਚਾਬੀ ਵਾਲੀ ਕਰ ਹੀ ਲਵਾਂ।
ਹਾਂ, ਆਹ ਤੁਹਾਡਾ ਲਾਸਟ ਗੀਤ ਹੋਊਗਾ ਜੀ। ਆਹ ਸਾਡਾ ਮੁੰਡਾ ਢੋਲ ਵਾਲਾ, ਇਹ ਭਾਈ ਸ਼ਹਿਰ ਤੋਂ ਪਿੰਡ ਦੂਰ ਰਹਿੰਦਾ ਹੈ ਤੇ ਮਸਾ ਮਸਾ ਇਹਦਾ ਵਿਆਹ ਹੋਇਆ। ਵਿਆਹ ਹੋ ਗਿਆ, ਸਾਲ ਬਾਅਦ ਪ੍ਰਮਾਤਮਾ ਨੇ ਖੁਸ਼ਖਬਰੀ ਲਿਆਂਦੀ ਤੇ ਮੈਨੂੰ ਕਹਿੰਦਾ ਚਾਚੀ ਇੱਕ ਸਮੱਸਿਆ। ਮੈਂ ਕਿਹਾ ਵੀ ਇਹ ਕਿਹੜੀ? ਕਹਿੰਦਾ ਸਾਡੇ ਸਿਆਣੀ ਬੁੜੀ ਹੈ ਨਹੀਂ। ਮੈਂ ਕਿਹਾ ਕੋਈ ਨਹੀਂ ਪੁੱਤ, ਜਦੋਂ ਉਹ ਦਿਨ ਆ ਗਿਆ ਮੈਂ ਆ ਜਾਊਂਗੀ। ਭਾਈ ਉਹ ਦਿਨ ਆ ਗਿਆ, ਮੁੰਡੇ ਨੇ ਫੋਨ ਕੀਤਾ, ਮੈਂ ਨੰਗੇ ਪੈਰੀ ਗਈ ਵੀ ਇਹੋ ਜਿਹੀ ਖੁਸ਼ੀ ਪ੍ਰਮਾਤਮਾ ਦੁਸ਼ਮਣ ਨੂੰ ਵੀ ਦੇਵੇ। ਮੈਂ ਕਿਹਾ ਪੁੱਤ ਹੁਣ ਵੇਲਾ ਨਾ ਵੇਖ, ਭੱਜ ਕੇ ਕਿਸੇ ਦਾਈ ਨੂੰ ਲਿਆ, ਨਰਸ ਨੂੰ ਲਿਆ। ਇਹਦੀ ਜੈ ਵੱਡੇ ਦੀ ਐਡੀ ਕਿਸਮਤ ਠੰਡੀ ਜਿਵੇਂ ਫਰਿੱਜ 'ਚ ਧਰੀ ਹੁੰਦੀ ਹੈ। ਪੰਜ ਪਿੰਡਾਂ 'ਚ ਮੁੰਡਾ ਗੇੜਾ ਦੇ ਆ, ਨਾ ਕੋਈ ਨਰਸ ਟੱਕਰੀ ਨਾ ਕੋਈ ਦਾਈ ਟੱਕਰੀ। ਇੱਕ ਅੰਨਾ ਜਿਹਾ ਡਾਕਟਰ ਲਿਆਇਆ 70 ਕੁ ਸਾਲ ਦਾ, ਨਾ ਉਹਨੂੰ ਦਿਸੇ ਨਾ ਭਾਲੇ, ਮੁੰਡੇ ਦਾ ਰੰਗ ਉੱਡ ਗਿਆ। ਮੈਂ ਕਿਹਾ ਪੁੱਤ ਘਬਰਾ ਨਾ, ਇਹ ਡਾਕਟਰ ਰੱਬ ਦਾ ਰੂਪ ਹੁੰਦੇ ਆ। ਮੈਂ ਕੈਨੇਡਾ, ਅਮਰੀਕਾ, ਸਿੰਗਾਪੁਰ ਗਈ ਐ, ਉਧਰ ਡਿਲੀਵਰੀ ਦੇ ਕੇਸ ਡਾਕਟਰ ਹੀ ਕਰਾਉਂਦੇ ਆ। ਚਲੋ ਭਾਈ ਡਾਕਟਰ ਆ ਗਿਆ, ਉਹਨੇ ਜੋ ਲੀੜਾ ਕੱਪੜਾ ਨਿੱਘਾ ਪਾਣੀ ਮੰਗਿਆ ਫੜਾਇਆ ਤੇ ਡਾਕਟਰ ਤਾਂ ਮੋਇਆ 15 ਮਿੰਟਾਂ ਬਾਅਦ ਆਦਾ ਅਖੇ ਜੀ ਅਖੇ ਪੀਐਚ ਕਸ ਫੜਾਓ। ਮੈਂ ਸੋਚੀ ਪੈ ਗਈ ਵੀ ਮਣਾ ਹੋਣਾ ਜਵਾਕ ਹੈ ਵੀ ਅੰਦਰ ਇਹੋ ਜਿਹਾ ਕਿਹੜਾ ਨਾਟਾ ਜਿਹੜਾ ਪੇਚਕਸ ਨਾ ਖੋਲੂ। ਭਾਈ ਮੁੰਡਾ ਭੱਜ ਕੇ ਮਿਸਤਰੀਆਂ ਦੇ ਪੇਚਕਸ ਫੜ ਲਿਆ। ਡਾਕਟਰ ਦਾ ਫੇਰ ਮੋਇਆ ਆਦਾ ਜੀ ਅਖੇ ਪੇਚਕਸ ਨਾਲ ਗੱਲ ਨਹੀਂ ਬਣਦੀ, ਨਾਲ ਪਲਾਸ ਫੜਾਓ। ਫੇਰ ਪਲਾਸ ਲੈ ਕੇ ਆਇਆ। ਉਹ ਤੋਂ ਬਾਅਦ ਡਾਕਟਰ ਫੇਰ ਆਦਾ ਜੀ ਅਕੇ ਨਾ ਪਲਾਸ ਨਾਲ ਗੱਲ ਬਣੀ ਨਾ ਪੇਚਕਸ ਨਾਲ, ਅਕੇ ਛੈਣੀ ਮੰਗਾਓ। ਮੈਂ ਫੇਰ ਸੋਚੀ ਪੈ ਗਈ ਪੰਜਾਂ ਦੀ ਸੁੱਖ ਸੁੱਖੀ ਵੀ ਹੇ ਪ੍ਰਮਾਤਮਾ ਜੱਚੇ ਤੇ ਬੱਚੇ ਨੂੰ ਭਲੀ ਕਰੀ, ਤੰਦਰੁਸਤੀ ਬਖਸ਼ੀ। ਮੈਂ ਸੋਚੀ ਜਾਵਾਂ ਵੀ ਅੰਦਰ ਨੂੰ ਪੁੱਤਿਆਂ ਦੀ ਇਹੋ ਜਿਹੀ ਕਿਹੜੀ ਜਰ ਲੱਗੀ ਜਿਹੜਾ ਛੈਣੀ ਨਾ ਵੱਢੂਗਾ। ਭਾਈ ਛੈਣੀ ਮੰਗਾ ਲਈ, ਫੇਰ ਆਦਾ ਕਿ ਹਥੌੜੀ ਮੰਗਾਓ। ਮੈਂ ਤਾਂ ਡਾਕਟਰ ਦੇ ਗਲ ਪੈ ਗਈ। ਮੈਂ ਕਿਹਾ ਜੜਾ ਪੱਟਣ ਵਾਲਿਆ, ਪਹਿਲਾਂ ਤੂੰ ਪੇਚਕਸ ਮੰਗਿਆ, ਫੇਰ ਪਲਾਸ, ਫਿਰ ਛੈਣੀ, ਫਿਰ ਹਥੌੜੀ ਮੰਗੀ, ਗੱਲ ਕੀ ਹੈ? ਕਹਿੰਦਾ ਬੇਬੇ ਘਬਰਾ ਨਾ, ਮੈਂ ਥੋੜਾ ਕਾਹਲੀ ਚ ਆ ਗਿਆ। ਇੱਕ ਤਾਂ ਮੇਰੀ ਨਿਗਾਹ ਕਮਜ਼ੋਰ ਹੈ, ਦੂਜੀ ਆ ਦਿਮਾਗ ਵਾਲੇ ਟੈਚੀ ਦੀ ਚਾਬੀ ਘਰੇ ਰਹਿ ਗਈ, ਹਜੇ ਤੱਕ ਤਾਂ ਮੈਂ ਟੈਚੀ ਭੰਨੀ ਜਾਂਦਾ, ਉਧਰਲੇ ਪਾਸੇ ਤਾਂ ਗਿਆ ਹੀ ਨਹੀਂ। ਮੈਂ ਕਿਹਾ ਵੀ ਸਾਨੂੰ ਤਾਂ ਬਾਣੀ ਪਾਤਾ, ਘੰਟਾ ਹੋ ਗਿਆ ਤੂੰ। ਸੋ ਆ ਜਾ ਪੁੱਤ ਹੁਣ ਆ ਚਾਬੀ ਧਰ ਲੈ ਇਹਦੇ ਉੱਤੇ।
ਹਾਂਜੀ, ਲਾਸਟ ਹਾਜ਼ਰੀ।